ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੇਕਰ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਆ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਮੇਰੀ ਕਹਾਣੀ ਸ਼ਹੀਦ। ਜਦੋਂ ਉਸਨੇ ਮਹਿੰਦੀ ਵਾਲੇ ਹੱਥਾਂ ਨਾਲ ਫੋਨ ਦਾ ਰਿਸੀਵਰ ਚੁੱਕਿਆ ਤਾਂ ਅੱਗੋਂ ਆਵਾਜ਼ ਆਈ, ਹੈਲੋ, ਕਿਵੇਂ ਆਂ ਤੂੰ? ਹੋਰ ਸਭ ਕਿਵੇਂ ਨੇ? ਤਾਂ ਉਹ ਅੱਗੋਂ ਹੌਲੀ ਜਿਹੀ ਆਵਾਜ਼ 'ਚ ਬੋਲੀ, ਸਭ ਠੀਕ ਨੇ ਜੀ, ਤੁਸੀਂ ਕਿਵੇਂ ਹੋ? ਮੈਂ ਕੱਲ੍ਹ ਦਾ ਫੋਨ ਉਡੀਕੀ ਜਾਂਦੀ ਆਂ ਤੇ ਬੇਬੇ ਬਾਪੂ ਨੇ ਵੀ ਕਈ ਵਾਰ ਪੁੱਛਿਆ ਮੈਥੋਂ। ਤੁਹਾਨੂੰ ਪਤਾ ਮੇਰੀ ਮੰਮੀ ਵੀ ਹੁਣ ਇਕੱਲੀ ਹੋ ਗਈ ਮੇਰੇ ਵਿਆਹ ਤੋਂ ਬਾਅਦ ਤੇ ਮੇਰਾ ਵੀ ਅਜੇ ਦਿਲ ਨਹੀਂ ਲੱਗਦਾ ਤੁਹਾਡੇ ਬਿਨਾਂ ਇੱਥੇ। ਤਾਂ ਉਹ ਅੱਗੋਂ ਬੋਲਿਆ, ਆਪਣਾ ਤੇ ਬਾਕੀ ਸਾਰਿਆਂ ਦਾ ਧਿਆਨ ਰੱਖਿਆ ਕਰ, ਖੁਸ਼ ਰਿਹਾ ਕਰ ਤੂੰ ਵੀ, ਕੱਲ੍ਹ ਦਾ ਕੀ ਪਤਾ ਕਿਸੇ ਨੂੰ। ਉਸਨੇ ਕਹਿੰਦੇ ਨੇ ਲੰਬਾ ਹੌਂਕਾ ਲਿਆ ਤਾਂ ਉਹ ਬੋਲੀ, ਮੈਨੂੰ ਬਹੁਤ ਡਰ ਲੱਗ ਰਿਹਾ ਜੀ, ਕਿਉਂਕਿ ਮੇਰਾ ਬਾਪੂ ਵੀ ਇੱਦਾਂ ਦੀਆਂ ਗੱਲਾਂ ਕਰਦਾ ਸੀ ਬਾਰਡਰ 'ਤੇ ਸ਼ਹੀਦ ਹੋਣ ਤੋਂ ਪਹਿਲਾਂ। ਪਤਾ ਨਹੀਂ ਕੀ ਦੇਖ ਸੁਣ ਲਿਆ ਸੀ ਉਹਨਾਂ ਨੇ ਉੱਥੇ। ਪੈਟਰੋਲ ਪੰਪ ਮੁੱਲ ਪਿਆ ਸੀ ਮੇਰੇ ਬਾਪੂ ਦੀ ਮੌਤ ਦਾ ਤੇ ਉਹ ਵੀ ਕੋਈ ਹੋਰ ਹੀ ਦੱਬ ਗਿਆ ਸਾਡੇ ਤੱਕ ਪਹੁੰਚਣ ਤੋਂ ਪਹਿਲਾਂ ਹੀ ਤੇ ਬਾਅਦ 'ਚ ਪਤਾ ਚੱਲਿਆ ਬਈ ਤਾਬੂਤ ਤੋਂ ਹਿੱਸਾ ਖਾ ਗਏ ਸੀ ਨੇਤਾ ਲੋਕ। ਲੰਬਾ ਸਮਾਂ ਚੁੱਪ ਰਹਿਣ ਤੋਂ ਬਾਅਦ ਕਹਿੰਦਾ, ਜਿਹੜੇ ਪੰਛੀ ਘਰੇ ਪਿੰਜਰੇ 'ਚ ਰੱਖੇ ਨੇ ਉਹਨਾਂ ਨੂੰ ਆਜ਼ਾਦ ਕਰ ਦੇ ਹੁਣੇ ਹੀ, ਕੱਲ੍ਹ ਦਾ ਇੰਤਜ਼ਾਰ ਨਾ ਕਰੀਂ, ਕਿਉਂਕਿ ਆਜ਼ਾਦੀ ਕੀ ਹੁੰਦੀ ਹੈ ਮੈਨੂੰ ਹੁਣੇ ਕਸ਼ਮੀਰ 'ਚ ਆ ਕੇ ਪਤਾ ਲੱਗਿਆ। ਕਸ਼ਮੀਰੀ ਲੋਕ ਵੀ ਪਿਛਲੇ ਲੰਬੇ ਸਮੇਂ ਤੋਂ ਬੰਨ੍ਹਣਾਂ 'ਚ ਕੈਦ ਹਨ। ਤੁਸੀਂ ਇੰਜ ਦਿਲ ਹੌਲਾ ਨਾ ਕਰੋ, ਮੈਂ ਬੇਬੇ ਬਾਪੂ ਨੂੰ ਨਹੀਂ ਜਗਾਉਂਦੀ। ਹਾਂ, ਤੁਸੀਂ ਉਹਨਾਂ ਨਾਲ ਆਪਣਾ ਦਿਲ ਹੌਲਾ ਕਰ ਲਓ ਜੇ ਕੋਈ ਪਰੇਸ਼ਾਨੀ ਆ ਤਾਂ। ਨਾ, ਉਹਨਾਂ ਨੂੰ ਸੌਂ ਲੈਣ ਦੇ, ਮੈਂ ਕੱਲ੍ਹ ਗੱਲ ਕਰ ਲਊਂਗਾ ਫਿਰ। ਹੁਣ ਘਰ 'ਚ ਸਭ ਦੀ ਜ਼ਿੰਮੇਵਾਰੀ ਤੇਰੀ ਆ ਤੇ ਆਪਣਾ ਵੀ ਧਿਆਨ ਰੱਖੀਂ। ਕਹਿ ਉਸਨੇ ਫੋਨ ਕੱਟ ਦਿੱਤਾ ਤੇ ਉਸਨੇ ਸੌਣ ਲਈ ਅਜੇ ਅੱਖ ਮੀਚੀ ਹੀ ਸੀ ਕਿ ਉਸਨੂੰ ਫੌਜੀ ਬਾਪੂ ਦੇ ਬਲਦੇ ਸੀਵੇ ਕੋਲ ਸੁੰਨ ਖੜ੍ਹੇ ਫੌਜੀ, ਵੈਣ ਪਾਉਂਦੀ ਮਾਂ, ਉਸਦਾ ਹੱਥ ਫੜੀ ਖੜ੍ਹਾ ਮਾਮਾ ਤੇ ਪਰਦੇ ਪਿੱਛੇ ਚਿੱਟੇ ਕੱਪੜੇ ਤੇ ਵੱਡੇ-ਵੱਡੇ ਢਿੱਡਾਂ ਵਾਲੇ ਦਿਖਾਈ ਦਿੱਤੇ ਤੇ ਉਹ ਤ੍ਰਭਕ ਕੇ ਉੱਠ ਗਈ। ਸਾਰੀ ਰਾਤ ਸੋਚਾਂ 'ਚ ਲੰਘੀ ਤੇ ਸਵੇਰੇ ਉੱਠਦੇ ਹੀ ਜਦੋਂ ਉਸਨੇ ਰੇਡੀਓ 'ਤੇ ਆਉਂਦੀ ਗੁਰਬਾਣੀ ਦਾ ਪਾਠ ਲਾਉਣ ਲਈ ਚਲਾਇਆ ਤਾਂ ਉਸ 'ਤੇ ਖ਼ਬਰ ਆ ਰਹੀ ਸੀ, ਕਸ਼ਮੀਰ 'ਚ ਘੱਟ ਗਿਣਤੀਆਂ 'ਤੇ ਹਮਲਾ ਕਰਨ ਦੀ ਤਾਕ 'ਚ ਬਾਰਡਰ ਪਾਰ ਤੋਂ ਟ੍ਰੇਨਡ 9 ਅੱਤਵਾਦੀ ਮਾਰੇ ਗਏ ਤੇ ਉਹਨਾਂ ਨਾਲ ਬਹਾਦਰੀ ਨਾਲ ਲੜਦੇ 4 ਪੰਜਾਬੀ ਫੌਜੀ, ਜਿਨ੍ਹਾਂ ਦੇ ਨਾਮ ਹਨ, ਵੀ ਸ਼ਹੀਦ ਹੋ ਗਏ। ਫਿਰ ਜਦੋਂ ਉਸਦੀ ਅੱਖ ਖੁੱਲ੍ਹੀ ਤਾਂ ਉਹ ਚਿੱਟੇ ਕੱਪੜਿਆਂ 'ਚ ਸੀ। ਉਸਦਾ ਮਾਮਾ ਹੱਥ ਫੜਨ ਦੀ ਬਜਾਏ ਉਸਦੇ ਸਿਰ 'ਤੇ ਹੱਥ ਫੇਰ ਰਿਹਾ ਸੀ। ਕੋਈ ਚਿੱਟੇ ਕੱਪੜੇ ਤੇ ਮੋਟੇ ਢਿੱਡ ਵਾਲਾ ਮੀਡੀਆ ਨੂੰ ਕਹਿ ਰਿਹਾ ਸੀ, 1 ਕਰੋੜ ਰੁਪਏ ਕੈਸ਼, ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਤੇ ਦਿੱਲੀ ਸਰਕਾਰ ਨੂੰ ਐਵਾਰਡ ਲਈ ਸਿਫਾਰਸ਼ ਕਰਾਂਗੇ। ਇਹਨਾਂ ਸ਼ਹੀਦਾਂ ਦੀ ਮੌਤ ਦਾ ਬਦਲਾ ਲਿਆ ਜਾਵੇਗਾ। ਸਾਨੂੰ ਮਾਣ ਹੈ ਕਿ ਸਿੱਖ ਸਾਡੇ ਦੇਸ਼ ਦੇ ਬਾਰਡਰਾਂ ਦੇ ਰਖਵਾਲੇ ਹਨ। ਤੇ ਉਸਨੂੰ ਸਮਝ ਨਹੀਂ ਸੀ ਆ ਰਿਹਾ ਕਿ ਕੌਣ ਕਿਹਦੇ ਲਈ ਤੇ ਕਿਹਨਾਂ ਨੂੰ ਬਚਾਉਣ ਲਈ ਸ਼ਹੀਦ ਹੋਇਆ। ਜਦੋਂ ਚਿੱਟੇ ਕੱਪੜੇ ਪਾਈ, ਧੁਆਖੇ ਸੁਪਨੇ ਅੱਖਾਂ ਅੰਦਰ ਧਸੀਆਂ ਤੇ ਦਿਲ 'ਚ ਲਾਵਾ ਲੁਕਾਉਂਦੀ ਉਸਦੀ ਮਾਂ ਨੇ ਉਸਦੀ ਸੁੱਕੀ ਜੀਭ ਨੂੰ ਪਾਣੀ ਲਾਇਆ ਤਾਂ ਦੂਰ ਕਿਤੇ ਸੁੱਕੀ ਧਰਤੀ ਨੂੰ ਪਾਣੀ ਲਾਉਂਦੇ ਦੀ ਹੇਕ ਉਸਦੇ ਕੰਨਾਂ 'ਚ ਪਈ।
ਪੈ ਰਹੀ ਸੀ। ਇਹ ਵਣਜ ਅਨੋਖੇ ਨੇ ਸੱਜਣ, ਜਿੰਨੇ ਵੱਧ ਸੋਹਣੇ ਓਨੇ ਵੱਧ ਦਿੰਦੇ ਧੋਖੇ ਨੇ। ਜਦੋਂ ਵਾੜ ਹੀ ਖਾਵੇ ਉਹ ਰਾਖੀ ਕਾਹਦੀ, ਜਿਹੜੀ ਚੱਲ ਜੇ ਸਿੱਧੇ ਤੇ ਉਹ ਚਲਾਕੀ ਕਾਹਦੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।